ਹਾਏ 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 ਹਾਏ, ਦੱਬ ਕੇ ਪਿੱਟੋ, ਹਾਏ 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 ਹਾਏ, ਭਗਵੰਤ ਮਾਨ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, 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 ਭਗਵੰਤ ਮਾਨ ਮੁਰਦਾਬਾਦ, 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 ਭਗਵੰਤ ਮਾਨ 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 ਮੁਰਦਾਬਾਦ।
ਓ ਸ਼ਰਮਾ ਹੀ, ਰੁਕ ਜਾ ਯਾਰ। ਓਏ ਇਹਨੂੰ ਚੱਕੋ ਜਰਾ ਇੱਕ ਮਿੰਟ। ਮੱਲੀ, ਮੱਲੀ, ਸਿੱਧਾ ਕਰ।
ਪੰਜਾਬ ਦੀ ਜਨਤਾ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਉਦੋਂ ਹੋਇਆ ਸੀ ਜਦੋਂ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਝੂਠੇ ਲੋਕਾਂ ਨੂੰ ਪੰਜਾਬ ਦੀ ਸੱਤਾ ਇਹਨਾਂ ਦੇ ਹੱਥ 'ਚ ਦੇ ਦਿੱਤੀ ਸੀ, ਔਰ ਸਾਢੇ ਤਿੰਨ ਸਾਲ ਬੀਤ ਹੋ ਗਏ ਆ ਔਰ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਨੇ। ਜਨਤਾ ਠੱਗਿਆ ਮਹਿਸੂਸ ਕਰ ਰਹੀ ਆ। ਉਹਨਾਂ ਨੂੰ ਭਾਸ਼ਾ ਦਾ ਆਪਣਾ ਕੰਟਰੋਲ ਨਹੀਂ, ਕਿਉਂਕਿ ਕਹਿੰਦੇ ਆ ਨਾ, ਬੰਦੇ ਦੇ ਅੰਦਰ ਉਹੀ ਬੋਲਦਾ ਜੋ ਉਹਨੇ ਲੋਕਾਂ ਦੇ ਨਾਲ ਵਿਵਹਾਰ ਰੱਖਿਆ, ਜਿਸ ਢੰਗ ਦੇ ਨਾਲ ਜਨਤਾ ਦੇ ਨਾਲ ਬੋਲਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਇੱਕ ਸੌ ਚਾਲੀ ਕਰੋੜ ਜਨਤਾ ਨੂੰ ਰਿਪਰੈਜ਼ੈਂਟ ਕਰਦੇ ਨੇ, ਦੇਸ਼ ਵਾਸੀਆਂ ਦਾ ਸਿਰ ਤੇ ਮਾਣ ਜਿਨ੍ਹਾਂ ਨੇ ਉੱਚਾ ਕੀਤਾ, ਤੂੰ ਉਹਨਾਂ ਦੇ ਬਾਰੇ ਐਸੇ ਸ਼ਬਦ ਬੋਲ ਰਿਹਾ। ਉਹਨੂੰ ਇਹ ਨਹੀਂ ਸਮਝ ਆ ਰਹੀ ਵੀ ਮੈਂ ਪੰਜਾਬੀਆਂ ਦਾ ਮਾਣ ਕਰ ਰਿਹਾ ਕਿ ਪੰਜਾਬੀਆਂ ਦਾ ਹਨਨ ਕਰ ਰਿਹਾ। ਉਹ ਕਹਿ ਰਿਹਾ ਕਿ ਪੰਜਾਬੀ ਓਨੇ ਕੁ ਤਾਂ ਜੇਸੀਬੀ ਮਸ਼ੀਨ ਦੇਖਣ ਨੂੰ ਇਕੱਠੇ ਹੋ ਜਾਂਦੇ ਨੇ ਜਿੰਨੀ ਆਬਾਦੀ ਵਾਲੇ ਦੇਸ਼ਾਂ 'ਚ ਪ੍ਰਧਾਨ ਮੰਤਰੀ ਜੀ ਜਾ ਰਹੇ ਨੇ। ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਜੀ, ਵੀ ਪੰਜਾਬੀਆਂ ਨੂੰ ਤੁਸੀਂ ਇੰਨੇ ਵਿਹਲੇ ਤੇ ਨਿਠੱਲੇ ਸਮਝ ਲਿਆ ਬਈ ਉਹ ਜੇਸੀਬੀ ਮਸ਼ੀਨ ਦੇਖਣ ਦੇ ਲਈ ਐਡੀ ਵੱਡੀ ਤਾਦਾਦ 'ਚ ਇਕੱਠੇ ਹੋਣਗੇ? ਇਹ ਤੋਂ ਵੱਧ ਸ਼ਰਮਨਾਕ ਘਟਨਾ ਕੀ ਹੋ ਸਕਦੀ ਆ? ਇਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਦੇਸ਼ ਦਾ ਹੀ ਸਿਰ ਨੀਚਾ ਨਹੀਂ ਕੀਤਾ, ਅੱਜ ਪੰਜਾਬੀਆਂ ਦਾ ਵੀ ਸਿਰ ਨੀਚਾ ਕੀਤਾ। ਇਹਨੂੰ ਸ਼ਰਮ ਆਣੀ ਚਾਹੀਦੀ ਆ। ਅੱਜ ਦਾ ਜਿਹੜਾ ਇਹ ਰੋਸ਼ ਆ, ਇਹ ਇਹਦਾ ਪੁਤਲਾ ਫੂਕ ਕੇ ਅਸੀਂ ਜ਼ਾਹਰ ਕੀਤਾ। ਔਰ ਸਿਰਫ ਇਹ ਇੰਨਾ ਹੀ ਨਹੀਂ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਜਨਤਾ ਇਹ ਤੋਂ ਜ਼ਿਆਦਾ ਭੈੜਾ ਹਾਲ ਇਹਨਾਂ ਦਾ ਕਰਨ ਵਾਲੀ ਆ। ਇਹਨਾਂ ਨੂੰ ਲੁਕਣ ਨੂੰ, ਭੱਜਣ ਨੂੰ, ਛਿਪਣ ਨੂੰ ਰਾਹ ਨਹੀਂ ਮਿਲਣਾ ਦੋ ਹਜ਼ਾਰ ਸਤਾਈ ਚ, ਜਦੋਂ ਉਹਨਾਂ ਚੋਣਾਂ 'ਚ ਲੋਕਾਂ ਦੇ ਦਰਬਾਰੇ ਜਾਊਗਾ।
ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ?
ਦੇਖੋ, ਹਾਈ ਕਮਾਂਡ ਇਹਦੇ ਤੇ ਸੰਗਿਆਨ ਲਊਗੀ, ਪਰ ਅੱਜ ਪੰਜਾਬ ਭਰ 'ਚ ਹਰ ਜਗ੍ਹਾ ਦੇ ਉੱਤੇ ਇਹਦੇ ਪੁਤਲੇ ਫੂਕ ਕੇ ਲੋਕਾਂ ਨੇ ਰੋਸ ਪ੍ਰਦਰਸ਼ਨ ਕੀਤਾ। ਇਹ ਦੱਸਦਾ ਵੀ ਲੋਕਾਂ 'ਚ ਕਿੱਡਾ ਵੱਡਾ
ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਮੁੱਖ ਮੰਤਰੀ ਕਹਿੰਦਿਆਂ ਵੀ ਸਾਨੂੰ ਸ਼ਰਮ ਆ ਰਹੀ ਹੈ, ਕਿਉਂਕਿ ਇੱਕ ਐਸਾ ਇਹ ਇਹ ਗੰਦਾ ਆਂਡਾ ਸਮਝ ਲਓ, ਪੰਜਾਬ ਦੇ ਕਲੰਕ ਸਮਝ ਲਓ, ਜਿਹੜਾ ਕਿ ਆਪਣੇ ਪ੍ਰਧਾਨ ਮੰਤਰੀ ਦੇ ਬਾਰੇ, ਆਪਣੇ ਗ੍ਰਹਿ ਮੰਤਰੀ ਦੇ ਬਾਰੇ ਐਸੇ ਸ਼ਬਦਾਂ ਦੀ ਜਿਹੜੀ ਇਸਤੇਮਾਲ ਕਰ ਰਿਹਾ ਵੇ, ਜਿਹੜਾ ਅੱਜ ਸਾਰਾ ਦੇਸ਼ ਸ਼ਰਮਿੰਦਾ ਹੈ, ਸਾਰਾ ਪੰਜਾਬ ਸ਼ਰਮਿੰਦਾ ਹੈ। ਅੱਜ ਸਾਰੇ ਦੇਸ਼ ਦੇ ਵਿੱਚ ਜਿਹੜਾ ਵੇ ਇਹਦੇ ਪੁਤਲੇ ਫੂਕੇ ਜਾ ਰਹੇ ਨੇ, ਕਿਉਂ ਜਿਸ ਤਰੀਕੇ ਦੇ ਨਾਲ ਇਹਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਹੈ, ਇਹਨੂੰ ਪੰਜਾਬ ਵੀ ਮਾਫ ਨਹੀਂ ਕਰੇਗਾ, ਇਹਨੂੰ ਦੇਸ਼ ਵੀ ਮਾਫ ਨਹੀਂ ਕਰੇਗਾ।
ਸਰ, ਜਿਹੜੀ ਕੰਪਲੇਂਟ ਇਹਨਾਂ ਨਾਲ ਕੰਪਲੇਂਟ ਵੀ ਕੀਤੀ ਜਾਊਗੀ ਕੋਈ ਸੀਐਮ ਦੇ ਖਿਲਾਫ ਕੋਈ?
ਦੇਖੋ, ਕੰਪਲੇਂਟਾਂ ਵੀ ਹੋਣਗੀਆਂ, ਸਭ ਕੁਝ ਹੋਏਗਾ, ਪਰ ਕੰਪਲੇਂਟਾਂ ਕਰਨਾ ਜਾਂ ਨਾ ਕਰਨਾ ਉਹ ਇੱਕ ਅਲੱਗ ਚੀਜ਼ ਹੈ। ਪਰ ਇੱਕ ਜਿਹੜਾ ਮੁੱਖ ਮੰਤਰੀ ਹੈ, ਉਹਨੂੰ ਬੋਲਣ ਦਾ, ਉਹਨੂੰ ਲੋਕਾਂ ਦੇ ਵਿੱਚ ਕਿੱਦਾਂ ਬੋਲਣਾ, ਕੀ ਗੱਲ ਕਰਨੀ ਹੈ, ਉਹਦੀ ਮਰਿਆਦਾ ਹੋਣੀ ਚਾਹੀਦੀ ਹੈ। ਇਹ ਮਰਿਆਦਾ ਭੁੱਲ ਚੁੱਕਾ ਹੈ, ਇਹ ਆਪਣੀ ਔਕਾਤ ਭੁੱਲ ਚੁੱਕਾ ਹੈ। ਇਹ ਔਕਾਤ ਤੋਂ ਬਾਹਰ ਜਾ ਕੇ ਜੋ ਇਹਨੇ ਗੱਲਾਂ ਕੀਤੀਆਂ ਨੇ, ਇਹਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ।
ਸਰ, ਹਰੇਕ ਸਿਟੀ ਵਿੱਚ ਜਿਹੜਾ ਕਿ ਅੱਜ ਪ੍ਰ- ਪ੍ਰਦਰਸ਼ਨ ਕੀਤਾ ਜਾ ਰਿਹਾ।
ਬਿਲਕੁਲ, ਅੱਜ ਸਾਰੇ ਦੇਸ਼ ਦੇ ਵਿੱਚ ਔਰ ਸਾਰੇ ਪੰਜਾਬ ਦੇ ਵਿੱਚ ਜਿਹੜਾ ਵੇ ਪੁਤਲਾ ਫੂਕੇ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਤੁਹਾਡੇ ਸਾਹਮਣੇ ਸਾਰੇ ਕਾਰਜਕਰਤਾ ਨੇ ਇਹਦਾ ਪੁਤਲਾ ਫੂਕਿਆ ਵੇ, ਕਿਉਂ ਕਿ ਇਹਨਾਂ ਨੇ ਸਾਡੇ ਜੋ ਅਪਮਾਨ ਕੀਤਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਉਹ ਬਰਦਾਸ਼ਤ ਨਹੀਂ।
ਦੇਖੋ ਜੀ, ਜਿਹੜਾ ਸਾਡਾ ਸੀਐਮ ਹੈ ਉਹ ਕਿਸ ਤਰ੍ਹਾਂ ਦੀਆਂ, ਕਿਸ ਲੈਵਲ ਤੱਕ ਗੱਲਾਂ ਲੈ ਗਿਆ।
ਸਰ, ਕੀ ਪੂਰਾ ਮਾਮਲਾ ਕੀ ਹੈ?
ਇੱਕ ਸੀਐਮ ਹੋਵੇ ਤੇ ਇੱਕ ਪ੍ਰਧਾਨ ਮੰਤਰੀ ਬਾਰੇ ਉਹ ਗੱਲਾਂ ਕਰੇ, ਬੜੀ ਸ਼ਰਮ ਦੀ ਗੱਲ ਹੈ, ਬੜੀ ਮਾੜੀ ਸੋਚ ਦੀ ਗੱਲ ਹੈ।
ਜੀ
ਔਰ ਸਾਨੂੰ ਇਹ ਸਾਰਿਆਂ ਨੂੰ ਸੰਗਿਆਨ ਲੈਣਾ ਚਾਹੀਦਾ ਹੈ ਵੀ ਕਿਸ ਬੰਦੇ ਨੂੰ ਅਸੀਂ ਮੁੱਖ ਮੰਤਰੀ ਬਣਾਤਾ,
ਜੀ
ਜਿਸ ਨੂੰ ਇਹ ਹੀ ਨਹੀਂ ਸਮਝ ਹੈਗੀ ਕਿ ਪ੍ਰਧਾਨ ਮੰਤਰੀ ਸਾਰੇ ਦੇਸ਼ ਦਾ ਮੰਤਰੀ ਹੈ, ਸਾਰੇ ਦੇਸ਼ ਦਾ ਉਹ ਪਿਤਾ ਸਮਾਨ ਹੈ, ਔਰ ਉਸ ਬਾਰੇ ਉਹ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਿਹਾ, ਉਹਨੂੰ ਸ਼ਰਮ ਆਉਣੀ ਚਾਹੀਦੀ।
ਸਰ, ਇਹ ਪੂਰੀ ਲੀਡਰਸ਼ਿਪ ਜਿੰਨੀ ਹੈਗੀ ਹੈ ਇਕੱਠੀ ਹੋਈ ਹੈ BJP ਦੀ, ਸਰ, ਹਰੇਕ ਜਗ੍ਹਾ ਮਤਲਬ ਪ੍ਰਦਰਸ਼ਨ ਕੀਤਾ ਜਾ ਰਿਹਾ।
ਬਿਲਕੁਲ ਪ੍ਰਦਰਸ਼ਨ ਕਰਾਂਗੇ ਜੀ, ਜਿਸ ਲੈਵਲ ਤੱਕ ਜਾਣਾ ਪਏ ਉਸ ਲੈਵਲ ਤੱਕ ਪ੍ਰਦਰਸ਼ਨ ਕਰਾਂਗੇ ਔਰ ਉਸ ਨੂੰ ਦੱਸਾਂਗੇ ਕਿ ਪੀਐਮ ਦੀ ਕੀ ਮਰਿਆਦਾ ਹੁੰਦੀ ਹੈ, ਪ੍ਰਧਾਨ ਮੰਤਰੀ ਦਾ ਕੀ ਅਹੁਦਾ ਹੁੰਦਾ, ਉਹਨਾਂ ਦੀ ਕੀ ਮਰਿਆਦਾ ਹੁੰਦੀ ਹੈ ਔਰ ਉਹਨਾਂ ਦਾ ਕੀ ਰੁਤਬਾ ਹੁੰਦਾ।
ਸਰ, ਇਹਦੀ ਕੰਪਲੇਂਟ ਵੀ ਕੀਤੀ ਜਾਊਗੀ ਸੀਐਮ ਦੇ ਖਿਲਾਫ?
ਬਿਲਕੁਲ ਕਰਾਂਗੇ ਜੀ, ਹਰ ਲੈਵਲ ਤੇ ਜਾਵਾਂਗੇ, ਜਿੱਥੇ ਧਰਨੇ ਪ੍ਰਦਰਸ਼ਨ ਕਰਨੇ ਪੈਣ ਉਹ ਵੀ ਕਰਾਂਗੇ, ਜਿੱਥੇ ਕੋਈ ਜਿੰਦਾਬਾਦ ਮੁਰਦਾਬਾਦ ਕਰਨਾ ਪਵੇ ਉਹ ਵੀ ਕਰਾਂਗੇ, ਜਿੱਥੇ ਤੱਕ ਜਾਣਾ ਪਵੇ ਜਾਵਾਂਗੇ।
ਜਿਹੜੀ ਲੈਂਗੁਏਜ ਹੈ ਸੀਐਮ ਸਾਹਿਬ ਦੀ, ਐਂ ਲੱਗਦਾ ਜਿਵੇਂ ਕੋਈ ਟੱਪਰੀਵਾਸ ਬੰਦਾ ਨਹੀਂ ਹੁੰਦਾ, ਇਸ ਤਰ੍ਹਾਂ ਦੀ ਲੈਂਗੁਏਜ ਦਿੱਤਾ। ਇੱਕ ਸੀਐਮ ਦੀ ਮਰਿਆਦਾ ਹੁੰਦੀ ਹੈ। ਸ਼ਾਇਦ ਅਸੀਂ ਵੀ ਕਦੇ ਆਪਣੇ ਚੁਣੇ ਹੋਏ ਨੁਮਾਇੰਦਾ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਕਾਉਂਸਲਰ ਹੋਵੇ, ਚਾਹੇ ਕੋਈ ਸੀਐਮ ਹੈ, ਚਾਹੇ ਕੋਈ ਪੀਐਮ ਹੈ, ਜੋ ਪਬਲਿਕ ਦਾ ਨੁਮਾਇੰਦਾ ਹੈ, ਉਹਨੂੰ ਬੜਾ ਸੋਚ ਸਮਝ ਕੇ, ਕਿਉਂਕਿ ਉਹਨੂੰ ਪਬਲਿਕ ਦੇਖਦੀ ਹੈ। ਤੇ ਇੱਕ ਸੀਐਮ ਹੋ ਕੇ ਇਸ ਤਰ੍ਹਾਂ ਦੀ ਗੰਦੀ ਲੈਂਗੁਏਜ ਬੋਲ ਰਿਹਾ, ਜਿਵੇਂ ਕੋਈ ਟੱਪਰੀ 'ਚ ਕਰਕੇ ਮਜ਼ਾਕ ਨਹੀਂ ਕਰਦਾ, ਉਸ ਤਰ੍ਹਾਂ ਸੀਐਮ ਬੋਲ ਰਿਹਾ। ਅਮਿਤ ਸ਼ਾਹ ਬਾਰੇ ਇੰਨੀ ਗੰਦੀ ਟਿੱਪਣੀ ਕਰਨੀ, ਹਾਊਸ ਦੇ ਵਿੱਚ ਇੰਨਾ ਗੰਦੇ ਤਰੀਕੇ ਬੋਲਣਾ, ਅੱਖਾਂ ਕੱਢ ਕੱਢ ਕੇ ਡਰਾਣਾ, ਬਦਤਮੀਜੀ ਨਾਲ ਬੋਲਣਾ, ਕਿ ਸੀਐਮ ਦਾ ਹੀ ਕੰਮ ਹੁੰਦਾ ਸੀ?
ਕੌਂਸਲਰ ਸਾਹਿਬ, ਕੋਈ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ ਇਹਨਾਂ ਤੇ?
ਦੇਖੋ, ਇਹ ਬੜੇ ਵੱਡੀ ਪ੍ਰਕਿਰਿਆ, ਜਿਸ ਹਿਸਾਬ ਨਾਲ ਇਹ ਬੋਲ ਰਿਹਾ, ਹਰ ਇੱਕ ਪੰਜਾਬ ਦਾ ਇੱਕ ਬੰਦਾ ਮੇਰੇ ਖਿਆਲ ਰੋ ਰਿਹਾ, ਪਛਤਾ ਰਿਹਾ, ਐਸੀ ਗੰਦੀ ਸਰਕਾਰ ਲਿਆਂਦੀ ਜਿਹੜੀ ਰੋਜ਼ ਲੋਕਾਂ ਨਾਲ ਆਪ ਹੀ ਲੜ ਰਹੀ ਹੈ। ਲੋਕ ਲੋਕ ਨਾਲ ਲੜਨ ਸਮਝ ਆਉਂਦੀ। ਤੁਸੀਂ ਦੇਖੋ, ਇੱਕ ਪਾਸੇ ਕਰਪਸ਼ਨ ਕਿੰਨੀ ਫੈਲ ਗਈ ਹੈ, ਰੋਜ਼ ਮਰਡਰ, ਕਤਲ, ਖੋਹ ਇਸ ਤਰ੍ਹਾਂ ਹੋ ਰਹੀ ਹੈ ਜਿਵੇਂ ਐਂ ਲੱਗ ਰਿਹਾ ਐਮਰਜੈਂਸੀ ਲੱਗ ਗਈ, ਪੰਜਾਬ 'ਚ ਬਾਹਰ ਨਹੀਂ ਜਾ ਸਕਦੇ। ਉਹਦੇ 'ਚ ਕੋਈ ਧਿਆਨ ਨਹੀਂ, ਪਰ ਪੰਜਾਬ ਦਾ ਮਾਹੌਲ ਖਤਮ ਕਰਨ ਦੇ ਵਿੱਚ ਸੀਐਮ ਦਾ ਕੱਲਾ ਰੋਲ ਹੈ। ਅਯਾਸ਼ੀ ਤੋਂ ਇਲਾਵਾ ਇਹਦਾ ਹੋਰ ਕੋਈ ਕੰਮ ਨਹੀਂ ਨਜ਼ਰ ਆ ਰਿਹਾ, ਸਿਰਫ ਇੱਕ ਅਯਾਸ਼ੀ ਤੇ ਗੰਦਾ ਬੋਲਣਾ, ਸੀਐਮ ਦੇ ਹੀ ਦੋ ਕੰਮ ਨਜ਼ਰ ਆ ਰਹੇ ਆ।
ਪੰਜਾਬ ਦੇ ਲੋਕਾਂ ਦਾ ਕਹਿਣਾ ਹੋਇਆ ਵੀ ਜਿਹੜੀ ਪਹਿਲਾਂ ਸਕੀਮ ਮਿਲਦੀ ਸੀ ਸਰਕਾਰਾਂ ਵਿੱਚ, ਆਟਾ ਦਾਲ ਦੀ ਸਕੀਮ, ਹੁਣ ਸਿਰਫ ਕੇਂਦਰ ਸਰਕਾਰ ਦੀ ਮਿਲ ਰਹੀ ਹੈ, ਨਾ ਕਿ
ਭਾਜੀ, ਪੰਜਾਬ ਦੇ ਸਵੇਰੇ ਦਾਰੂ ਪੀ ਲੈਣੀ, ਸ਼ਾਮ ਨੂੰ ਅਯਾਸ਼ੀ ਕਰਨੀ, ਗੰਦ ਬੋਲਣਾ, ਲੋਕਾਂ ਦੇ ਮਹਾਲੀ ਹੋਈ ਪਈ ਹੈ, ਗਰੀਬ ਬੰਦਾ ਰੋ ਰਿਹਾ, ਮਿਡਲ ਜਿੰਨੇ ਵਧੀਆ ਲੋਕ ਹੈ ਇੰਡਸਟਰੀ ਛੱਡ ਕੇ ਜਾ ਰਿਹਾ, ਉਹਦੇ ਵੱਲ ਕੋਈ ਧਿਆਨ ਹੀ ਹੈ ਨਹੀਂ, ਕੋਈ ਪਾਲਿਸੀ ਬਣਾਉਣਾ ਨਹੀਂ। ਅਨਐਕਸਪੀਰੀਅੰਸ ਸਰਕਾਰ ਆ ਗਈ, ਸਿਰਫ ਆਪਣੇ ਘਰਾਂ ਦੇ ਵਿੱਚ ਪੈਸੇ ਲਾਏ ਜਾ ਰਹੇ ਆ, ਕੋਠੀਆਂ ਬਣਾਈ ਜਾ ਰਹੀਆਂ, ਲੋਕਾਂ ਨੂੰ ਗੰਦਾ ਬੋਲਿਆ ਜਾ ਰਿਹਾ। ਜਿਹੜਾ ਬੰਦਾ ਅੱਜ ਸੋਸ਼ਲ ਮੀਡੀਆ ਤੇ ਜਾਂ ਕਿਸੇ ਜਗ੍ਹਾ ਤੇ ਜਾ ਕੇ ਬੋਲਦਾ ਤੇ ਪਰਚਾ ਕੀਤਾ ਜਾ ਰਿਹਾ, ਤੁਹਾਡੀ ਮੀਡੀਆ ਨੂੰ ਦਬਾਇਆ ਜਾ ਰਿਹਾ। ਇਹੀ ਸਰਕਾਰ ਦਾ ਕੰਮ ਹੈ, ਤਰੱਕੀ ਤੇ ਡਿਵੈਲਪਮੈਂਟ ਜ਼ੀਰੋ।